ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਗੁਰਬਾਣੀ ਦੇ ਵਿੱਚ ਜਿੱਥੇ ਸਿੱਧ ਗੋਸ਼ਟ ਬਾਣੀ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ, ਉੱਥੇ ਗੁਰਬਾਣੀ ਦੇ ਵਿੱਚੋਂ ਹੋਰ ਵੀ ਵਿਆਕਰਨ ਦੇ ਅਨੁਸਾਰ ਕੁਝ ਨਿਯਮ, ਗੁਰਬਾਣੀ ਦੇ ਕੁਝ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਂਦੇ ਹਨ। ਜਦੋਂ ਸਤਿਗੁਰਾਂ ਨੇ ਗੁਰਬਾਣੀ ਲਿਖਤ ਰੂਪ ਦੇ ਵਿੱਚ ਇਕੱਤਰ ਕੀਤੀ ਸੀ, ਉਸ ਵੇਲੇ ਵਿਦਵਾਨਾਂ ਦਾ ਕਹਿਣਾ ਹੈ ਕਿ ਆਦਿਕ ਤੇ ਪੈਰ ਦੇ ਵਿੱਚ ਬਿੰਦੀ ਨਹੀਂ ਵਰਤੀ ਜਾਂਦੀ ਸੀ, ਉਂਝ ਬਿੰਦੀ ਵਰਤੀ ਜਾਂਦੀ ਸੀ। ਸਤਿਗੁਰੂ ਨੇ ਗੁਰਬਾਣੀ ਦੇ ਵਿੱਚ ਕੁਝ ਸ਼ਬਦਾਂ ਦੇ ਉੱਤੇ ਬਿੰਦੀਆਂ ਵਰਤੀਆਂ ਨੇ, ਪਰ ਕੁਝ ਸ਼ਬਦ ਉਸੇ ਤਰ੍ਹਾਂ ਦੇ ਨੇ, ਉਹਨਾਂ ਦੇ ਉੱਤੇ ਬਿੰਦੀ ਨਹੀਂ ਵਰਤੀ। ਤੇ ਇਹਦਾ ਮਤਲਬ ਇਹ ਸੇਧ ਹੈ ਕਿ ਜਿੱਥੇ ਬਿੰਦੀ ਨਹੀਂ ਵਰਤੀ ਗਈ, ਉਹ ਜਿੱਥੇ ਵਰਤੀ ਗਈ ਉਹਨੂੰ ਦੇਖ ਕੇ ਉਸੇ ਤਰ੍ਹਾਂ ਦੇ ਸ਼ਬਦ ਅਰਥ ਬਰਾਬਰ ਹੋਣ ਤਾਂ ਬਿੰਦੀ ਜਿਹੜੀ ਹੈ ਉਹ ਵਰਤ ਲੈਣੀ ਚਾਹੀਦੀ ਹੈ। ਗੁਰਬਾਣੀ ਦੇ ਵਿੱਚ ਕੁਝ ਪੰਕਤੀਆਂ ਹਨ ਜੋ ਆਪ ਸੰਗਤਾਂ ਦੇ ਨਾਲ ਮੈਂ ਸਾਂਝੀਆਂ ਕਰਨੀਆਂ ਨੇ। ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ, ਲੱਲੇ ਨੂੰ ਦੁਲਾਵਾਂ, ਦੱਦੇ ਨੂੰ ਕੰਨਾ, ਲੈਂਦਾ। ਵੈਸੇ ਲੈਦਾ ਸ਼ਬਦ ਪੜ੍ਹਿਆ ਜਾਂਦਾ। ਲੱਲੇ ਨੂੰ ਦੁਲਾਵਾਂ ਉੱਪਰ ਬਿੰਦੀ, ਦੱਦੇ ਨੂੰ ਲਾਮ, ਲੈਂਦੇ। ਤੇ ਲੱਲੇ ਨੂੰ ਦੁਲਾਵਾਂ, ਦੱਦੇ ਨੂੰ ਲਾਮ, ਲੈਦੇ। ਇਹਦਾ ਮਤਲਬ ਜਿੱਥੇ ਸਤਿਗੁਰ ਨੇ ਬਿੰਦੀ ਲਾ ਕੇ ਲੈਂਦੇ ਸ਼ਬਦ ਵਰਤਿਆ ਹੈ, ਬਾਕੀ ਸ਼ਬਦਾਂ ਨੂੰ ਵੀ ਉਸੇ ਤਰ੍ਹਾਂ ਹੀ ਅਸਾਂ ਪੜ੍ਹਨਾ ਹੈ। ਜਿਵੇਂ ਗੁਰਬਾਣੀ ਦੇ ਵਿੱਚ ਇੱਕ ਪੰਕਤੀ ਹੈ, ਕੁੱਲਹਾਂ ਦੇਂਦੇ ਬਾਵਲੇ, ਲੈਂਦੇ ਵੱਡੇ ਨਿਲੱਜ। ਹੁਣ ਇੱਥੇ ਕੁੱਲਹਾਂ ਦੇਂਦੇ ਬਾਵਲੇ, ਲੈਂਦੇ ਵੱਡੇ ਨਿਲੱਜ। ਕੁੱਲਹਾਂ ਭਾਵ ਸੇਹਲੀ ਟੋਪੀ, ਜਿਹੜੀ ਕੋਈ ਗੁਰੂ ਆਪਣੇ ਆਪ ਨੂੰ ਮੁਰਸ਼ਿਦ ਕਹਾਣ ਵਾਲਾ ਆਪਣੇ ਮਰਨ ਤੋਂ ਪਹਿਲਾਂ ਆਪਣੀ ਗੱਦੀ ਚਲਾਉਣ ਵਾਸਤੇ ਆਪਣੇ ਚੇਲੇ ਨੂੰ ਦਿੰਦਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਉਹ ਮੂਰਖ ਲੋਕ ਨੇ, ਉਹ ਕਮਲੇ ਹਨ ਜੋ ਚੇਲਿਆਂ ਨੂੰ ਸੇਹਲੀ ਟੋਪੀ ਦਿੰਦੇ ਹਨ ਤੇ ਆਪਣੇ ਆਪ ਨੂੰ ਮਸ਼ਹੂਰ ਕਰਨ ਲਈ ਆਪਣੀ ਗੱਦੀ ਤੇ ਜਿਹੜੇ ਨੇ ਬਿਠਾ ਦਿੰਦੇ ਨੇ। ਤੇ ਉਹ ਸੇਹਲੀ ਟੋਪੀ ਲੈਣ ਵਾਲੇ ਵੀ ਬੜੇ ਨਿਲੱਜ ਨੇ, ਬੜੇ ਬੇਸ਼ਰਮ ਨੇ, ਜਿਹੜੇ ਉਹ ਸੇਹਲੀ ਟੋਪੀ ਲੈ ਕੇ ਆਪਣੇ ਆਪ ਨੂੰ ਬਰਕਤਾਂ ਦੇਣ ਵਾਲੇ ਸਮਝਣ ਲੱਗ ਜਾਂਦੇ ਹਨ। ਤੇ ਇੱਥੇ ਸਤਿਗੁਰ ਨੇ ਜਿਹੜਾ ਸ਼ਬਦ ਵਰਤਿਆ ਹੈ, ਕੁੱਲਹਾਂ ਦੇ ਉੱਤੇ ਵੀ ਬਿੰਦੀ ਲਾਈ ਹੋਈ ਹੈ, ਦੇਂਦੇ, ਦੱਦੇ ਲਾਵਾਂ, ਦੱਦੇ ਨੂੰ ਲਾਮ ਲਾ ਕੇ ਬਿੰਦੀ ਲਾ ਕੇ ਫਿਰ ਦੱਦੇ ਲਾਮ ਲਾਈ, ਦੇਂਦੇ, ਬਿੰਦੀ ਲਾਈ ਹੋਈ ਹੈ। ਤੇ ਬਾਵਲੇ ਅੱਗੇ ਲੈਂਦੇ, ਲੱਲੇ ਦੁਲਾਵਾਂ ਉੱਪਰ ਬਿੰਦੀ ਲਾਈ ਹੋਈ, ਲੈਂਦੇ।
ਇਸ ਤਰੀਕੇ ਦੇ ਨਾਲ ਇਹਨੂੰ ਦੇਂਦੇ ਲੈਂਦੇ ਪੜ੍ਹਨਾ ਹੈ। ਇੱਕ ਪੰਕਤੀ ਗੁਰਬਾਣੀ ਵਿੱਚ ਹੋਰ ਹੈ, ਦੇਦਾ ਦੇ ਲੈਂਦੇ ਥਕ ਪਾਹੇ। ਵੈਸੇ ਇੱਥੇ ਬਿੰਦੀਆਂ ਨਹੀਂ ਵਰਤੀਆਂ ਗਈਆਂ, ਦੱਦੇ ਲਾਮ ਦੱਦੇ ਨੂੰ ਕੰਨਾ ਦੇਦਾ, ਕਈ ਦੇਦਾ ਪੜ੍ਹਦੇ ਨੇ ਇਹਨੂੰ। ਤੇ ਅੱਗੇ ਦੇਦਾ ਦੇ ਲੈਦੇ, ਤੇ ਲੈਦੇ ਲੱਲੇ ਦੇ ਲਾਮ ਦੱਦੇ ਲਾਮ ਲੈਦੇ ਥਕ ਪਾਹੇ। ਤੋ ਜੇ ਦੇਦਾ ਦੇ ਲੈਦੇ ਥਕ ਪਾਹੇ ਪੜ੍ਹੀਏ ਤਾਂ ਉਂਝ ਵੀ ਬੋਲਣ ਵਿੱਚ ਅੱਛਾ ਨਹੀਂ ਲੱਗਦਾ, ਪਰ ਇਹ ਸਤਿਗੁਰ ਨੇ ਬਿੰਦੀ ਵਰਤੀ, ਉੱਥੋਂ ਸੇਧ ਲੈ ਕੇ ਦੇਂਦਾ ਦੇ ਲੈਂਦੇ ਥਕ ਪਾਹੇ, ਇਸ ਤਰ੍ਹਾਂ ਪਾਠ ਹੈ। ਤੇ ਅੱਗੇ ਪੰਕਤੀ ਹੋਰ ਹੈ, ਦੇਂਦਾ ਨਰਕ ਸੁਰਗ ਲੈਂਦੇ ਦੇਖੋ ਇਹੋ ਧਿਆਣਾ। ਦੇਦਾ, ਇੱਥੇ ਦੱਦੇ ਲਾਮਾ ਪ੍ਰਵੀਨ ਦੱਦੇ ਕੋਲੋਂ ਦੇਂਦਾ ਲਿਖਿਆ ਹੋਇਆ ਸਤਿਗੁਰ ਨੇ। ਤੇ ਅੱਗੇ ਪਰ ਲੈਦਾ ਦਾ ਲੈਦਾ ਪੜ੍ਹਦੇ ਅਸੀਂ, ਉੱਥੇ ਹੈ ਲੈਂਦੇ ਸ਼ਬਦ। ਸਤਿਗੁਰੂ ਜੀ ਨੇ ਇੱਥੇ ਦੇਂਦਾ ਦੱਦੇ ਲਾਮ ਉੱਪਰ ਬਿੰਦੀ ਲਾਈ ਹੋਈ, ਦੇਂਦਾ ਦਾਨ ਦੇਣ ਵਾਲਾ, ਨਰਕ ਦੇ ਕੱਕੇ ਅਨੁਸਾਰ ਨਰਕ ਵਿੱਚ, ਸੁਰਗ ਲੈਂਦੇ, ਇੱਥੇ ਬਿੰਦੀ ਨਹੀਂ ਲਾਈ ਸਤਿਗੁਰ ਨੇ। ਤੇ ਇਹਨੂੰ ਪਾਠ ਨੂੰ ਲੈਦੇ ਨਹੀਂ ਪੜ੍ਹਨਾ, ਲੈਂਦੇ। ਤੇ ਇੱਕ ਗੱਲ ਹੈ ਸਤਿਗੁਰੂ ਨੇ ਜੋ ਕੀਤੀ ਹੋਈ ਵੀ ਦਾਨ ਦੇਣ ਵਾਲਾ ਨਰਕ ਵਿੱਚ, ਲੈਣ ਵਾਲਾ ਸਵਰਗ ਵਿੱਚ। ਦੇਖੋ ਇਹ ਧਿਆਣਾ, ਧਿਆਣਾ ਇਹ ਧੱਕਾ ਹੈ, ਐਸਾ ਧੱਕਾ ਜੋ ਸੰਸਾਰ ਦੇ ਵਿੱਚ। ਤੋ ਮੇਰਾ ਕਹਿਣ ਦਾ ਮਤਲਬ ਇੱਥੇ ਦੇਂਦਾ ਤੇ ਲੈਂਦੇ ਪਾਠ ਪੜ੍ਹਨਾ ਹੈ। ਇੱਕ ਪੰਕਤੀ ਹੋਰ ਹੈ, ਲੈਂਦਾ ਵਦ ਦੁਆਏ ਤੂੰ ਮਾਇਆ ਕਰਹਿ ਇਕੱਤ। ਤੇ ਇੱਥੇ ਲੈਦਾ ਪਾਠ ਹੈ। ਜਿਵੇਂ ਉੱਪਰ ਅਸੀਂ ਲੈਂਦੇ ਵੱਡੇ ਨਿਲੱਜ ਬਿੰਦੀ ਪਾ ਕੇ ਸਤਿਗੁਰੂ ਨੇ ਲਿਖਿਆ ਹੋਇਆ ਹੈ, ਇਸੇ ਤਰ੍ਹਾਂ ਇਸ ਪਾਠ ਨੂੰ ਵੀ ਲੈਂਦਾ, ਲੈਂਦਾ ਵਦ ਦੁਆਏ ਤੂੰ ਮਾਇਆ ਕਰਹਿ ਇਕੱਤ, ਧੱਕੇ ਨਾਲ ਮਾਇਆ ਇਕੱਠੀ ਕਰਦਾ ਤੇ ਲੋਕਾਂ ਦੇ ਕੋਲੋਂ ਵਦ ਦੁਆਏ, ਵਦ ਦੁਆ ਲੈਂਦਾ। ਇੱਕ ਵਚਨ ਹੋਰ ਸਾਂਝਾ ਕਰ ਲੈਂਦੇ ਹਾਂ ਜੋ ਮਾਰੂ ਰਾਗ ਦੇ ਵਿੱਚ 1020 ਅੰਗ ਦੇ ਉੱਤੇ ਹੈ, ਖੁਸ ਖੁਸ ਲੈਂਦਾ ਵਸਤ ਪਰਾਈ। ਪਰ ਉੱਥੇ ਲੈਂਦਾ ਬਿੰਦੀ ਨਹੀਂ ਲੱਗੀ ਹੋਈ, ਲੈਦਾ ਪਾਠ ਹੈ। ਬਾਕੀ ਜੋ ਸਤਿਗੁਰ ਨੇ ਬਿੰਦੀਆਂ ਵਰਤੀਆਂ ਉਹਨਾਂ ਵੱਲ ਧਿਆਨ ਦੇ ਕੇ, ਉਹਨਾਂ ਤੋਂ ਸੇਧ ਲੈ ਕੇ ਇੱਥੇ ਜਿਹੜਾ ਪਾਠ ਸੀ ਲੈਦਾ ਨਹੀਂ ਲੈਂਦਾ ਪੜ੍ਹਨਾ ਹੈ, ਖੁਸ ਖੁਸ ਲੈਂਦਾ ਵਸਤ ਪਰਾਈ। ਤੋ ਇਸ ਤਰੀਕੇ ਦੇ ਨਾਲ ਗੁਰਬਾਣੀ ਵਿੱਚ ਸਤਿਗੁਰ ਨੇ ਬਹੁਤ ਜਗ੍ਹਾ ਬਿੰਦੀਆਂ ਵਰਤੀਆਂ ਨੇ, ਤੇ ਜਿੱਥੇ ਨਹੀਂ ਵਰਤੀਆਂ ਉਹ ਵਰਤੀਆਂ ਹੋਈਆਂ ਬਿੰਦੀਆਂ ਤੋਂ ਸੇਧ ਲੈ ਕੇ ਅਸੀਂ ਉੱਥੇ ਬਿੰਦੀ ਦੀ ਵਰਤੋਂ ਕਰ ਸਕਦੇ ਹਾਂ, ਤਾਂ ਕਿ ਪਾਠ ਕਰਨ ਵਾਲੇ ਵਾਸਤੇ ਵੀ ਸੌਖਾ ਹੋਵੇ ਤੇ ਸੁਣਨ ਵਾਲੇ ਵਾਸਤੇ ਵੀ ਸਮਝ ਆਉਣ ਵਾਲੀ ਗੱਲ ਹੋਵੇ।
ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਇਹ ਸਾਰੇ ਤੀਜੇ ਪੁਰਖ ਵਾਸਤੇ ਸ਼ਬਦ ਵਰਤੇ ਨੇ। ਤੀਜਾ ਪੁਰਖ ਹੁੰਦਾ ਜਿਹੜਾ ਪਾਸ ਨਾ ਹੋਵੇ ਪਰ ਉਹਦੀ ਗੱਲ ਕਰਨੀ ਹੋਵੇ। ਫਸਟ ਪਰਸਨ, ਜਿਵੇਂ ਕੋਈ ਬੋਲ ਰਿਹਾ ਉਹ ਫਸਟ ਪਰਸਨ ਹੈ, ਪਹਿਲਾ ਪੁਰਖ ਹੈ ਜਿਹੜਾ ਕਹਿ ਰਿਹਾ, ਸੁਣਨ ਵਾਲਾ ਦੂਜਾ ਪੁਰਖ ਹੈ, ਪਰ ਕਿਸੇ ਦੀ ਹੋਰ ਦੀ ਗੱਲ ਕਰ ਰਹੇ ਨੇ ਉਹਨੂੰ ਤੀਜਾ ਪੁਰਖ ਕਹਿੰਦੇ ਨੇ। ਇਸ ਤਰੀਕੇ ਨਾਲ ਤੀਜੇ ਪੁਰਖ ਦੀਆਂ ਗੱਲਾਂ ਹੈ। ਤੋ ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਜਿੱਥੇ ਭਾਈ ਬਿੰਦੀ ਦੀ ਜ਼ਰੂਰਤ ਹੈ, ਸਿੱਖ ਨੇ ਅਕਲੀ ਸਾਹਿਬ ਸੇਵੀਏ ਦੀ ਮੱਤ ਅਨੁਸਾਰ ਉੱਥੇ ਬਿੰਦੀ ਦੀ ਵਰਤੋਂ ਵੀ ਜ਼ਰੂਰ ਕਰਨੀ ਹੈ। ਜੇ ਕੋਈ ਕਹੇ ਕਿ ਜਿਵੇਂ ਪਾਠ ਲਿਖਿਆ ਉਸੇ ਤਰ੍ਹਾਂ ਪੜ੍ਹਨਾ ਹੈ, ਤਾਂ ਵੀ ਗੱਲ ਨਹੀਂ ਢੁਕਦੀ, ਕਿਉਂਕਿ ਜਦੋਂ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਜਪੁਜੀ ਸਾਹਿਬ ਦੀ ਬਾਣੀ ਦਾ ਸ਼ਲੋਕ ਪੜ੍ਹਾਂਗੇ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ, ਖੇਲੈ ਸਗਲ ਜਗਤ। ਜਦੋਂ ਆਖਰੀ ਪੰਕਤੀਆਂ ਪੜ੍ਹਾਂਗੇ, ਜਿਨੀ ਨਾਮ ਧਿਆਇਆ ਗਏ ਮਸ਼ੱਕਤ, ਉਹਨੂੰ ਮਸੱਕਤ ਸੱਸੇ ਨੂੰ ਅਧਕ ਲਾ ਕੇ ਸਾਰੇ ਪੜ੍ਹ ਜਾਂਦੇ ਨੇ, ਆਪਣੇ ਕੋਲੋਂ ਅਧਕ ਵੀ ਲਾ ਦਿੰਦੇ ਨੇ। ਤੇ ਜਿਵੇਂ ਆਪਣੇ ਕੋਲੋਂ ਅਧਕ ਦੀ ਵਰਤੋਂ ਕੀਤੀ ਜਾਂਦੀ ਹੈ ਨਾ, ਗੱਲੀ ਗੱਗਾ ਲੱਲੇ ਬਿਹਾਰੀ, ਪਰ ਉੱਥੇ ਪਾਠ ਗੱਲੀ ਹੈ, ਗੱਲੀਆਂ ਅਸੀਂ ਚੰਗੀਆਂ ਆਚਾਰੀ ਬੁਰੀਆਂ। ਇਸ ਤਰੀਕੇ ਦੇ ਨਾਲ ਗੁਰਬਾਣੀ ਚੋਂ ਹੀ ਸੇਧ ਲੈ ਕੇ ਜਿੱਥੇ ਬਿੰਦੀ ਦੀ ਜ਼ਰੂਰਤ ਹੈ, ਜਿੱਥੇ ਅਧਕ ਦੀ ਜ਼ਰੂਰਤ ਹੈ। ਅਧਕ ਤਾਂ ਵੈਸੇ ਸਤਿਗੁਰੂ ਨੇ ਵਰਤੀ ਨਹੀਂ, ਉਸ ਵੇਲੇ ਵਰਤੀ ਨਹੀਂ ਜਾਂਦੀ ਸੀ ਲਿਖਣ ਦੇ ਵਿੱਚ, ਪਰ ਪੜ੍ਹਨ ਦੇ ਵਿੱਚ ਜਾਂ ਬੋਲਣ ਦੇ ਵਿੱਚ ਵਰਤੀ ਜਾਂਦੀ ਸੀ। ਇਸ ਕਰਕੇ ਗੁਰਬਾਣੀ ਤੋਂ ਸੇਧ ਲੈ ਕੇ ਇਸ ਤਰੀਕੇ ਨਾਲ ਸਾਨੂੰ ਪਾਠ ਵੀ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।